MP Simarjeet ਮਾਨ ਸੰਗਰੂਰ ਦੇ ਵਿੱਚ ਜਿੱਥੇ ਪ੍ਰੋਟੈਸਟ ਹੋ ਰਿਹਾ, ਅਧਿਆਪਕ ਕੱਚੇ ਪ੍ਰੋਟੈਸਟ ਕਰ ਰਹੇ ਨੇ, ਪ੍ਰਦਰਸ਼ਨ ਕਰ ਰਹੇ ਨੇ, ਉੱਥੇ ਪਹੁੰਚੇ ਤਾਂ ਉੱਥੇ ਪਿੰਡ ਜਿਹੜਾ ਨਜ਼ਦੀਕ ਸੰਗਰੂਰ ਦੇ ਪਿੰਡ ਹਮੀਰਪੁਰ, ਉੱਥੇ ਟੈਂਕੀ ਤੇ ਚੜ੍ਹੀ ਹੋਈਆਂ ਨੇ ਮਹਿਲਾਵਾਂ, ਤਾਂ ਉਹਨਾਂ ਦੀ ਗੱਲਬਾਤ ਸੁਣੀ ਤੇ ਉੱਥੇ ਹੀ ਹਰਜੋਤ ਬੈਂਸ ਨੂੰ ਵੀ ਮੌਕੇ ਤੇ ਫੋਨ ਲਾਇਆ। ਇਹਨਾਂ ਲੜਕੀਆਂ ਦਾ ਕਹਿਣਾ ਹੈ ਕਿ ਹਰਜੋਤ ਬੈਂਸ ਨੇ ਬੜਾ ਦੁਰਵਿਵਹਾਰ ਕੀਤਾ। ਜਦੋਂ ਅਸੀਂ ਉਸ ਕੋਲ ਗਏ ਗੱਲ ਕਰਨ, ਉਸਨੇ ਸਾਨੂੰ ਅਣਗੌਲਿਆ ਕੀਤਾ ਤੇ ਸਾਡੇ ਨਾਲ ਜਿਹੜੀ ਬਦਸਲੂਕੀ ਕੀਤੀ ਹੈ, ਮਤਲਬ ਉਹਨਾਂ ਨੇ ਸਾਡੇ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ, ਜਿਸ ਤੋਂ ਬਾਅਦ ਸਿਮਰਨਜੀਤ ਮਾਨ ਨੇ ਮੌਕੇ ਤੇ ਹੀ ਅਫਸਰਾਂ ਨੂੰ ਫੋਨ ਖੜਕਾ ਦਿੱਤੇ।
ਦਿਨ ਘਟਦੇ ਸੀ, ਕਿਸੇ ਦੇ ਦੋ, ਕਿਸੇ ਦੇ ਚਾਰ। ਸਾਨੂੰ ਕਿਹਾ ਸੀ ਵੀ ਜਿਵੇਂ ਜਿਵੇਂ ਤੁਹਾਡੇ ਦਿਨ ਪੂਰੇ ਹੋਈ ਜਾਣਗੇ, ਦਸ ਸਾਲ ਪੂਰੇ ਹੋਈ ਜਾਣਗੇ, ਤੁਹਾਨੂੰ ਰੈਗੂਲਰ ਕੀਤਾ ਜਾਊਗਾ। ਪਰ ਹੁਣ ਸੱਤ ਮਹੀਨੇ ਹੋ ਗਏ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਜਦੋਂ ਵੀ ਅਸੀਂ ਜਾਂਦੇ ਆ ਤਾਂ ਬਸ ਸਾਨੂੰ ਲਾਰੇ ਲਾਉਂਦੇ ਨੇ, ਕਹਿ ਦਿੰਦੇ ਨੇ ਵੀ ਹਾਂ ਹੋ ਗਿਆ। ਹਰਜੋਤ ਬੈਂਸ ਕਹਿੰਦੇ ਨੇ ਵੀ ਹੋ ਗਿਆ, ਜਾਓ, ਕੰਮ ਤਾਂ ਹੋਇਆ ਪਿਆ, ਜਦੋਂ ਕਿ ਸਾਨੂੰ ਹਜੇ ਤੱਕ ਆਰਡਰ ਨਹੀਂ ਮਿਲੇ। ਸਰ,
ਮੈਂ ਖੁਦ ਉਹਨਾਂ ਨਾਲ ਚਾਰ ਮੀਟਿੰਗਾਂ ਕਰਕੇ ਆਈ ਹਾਂ। ਇੱਕ ਮੀਟਿੰਗ ਦੇ ਵਿੱਚ ਤਾਂ ਉਹਨਾਂ ਨੇ ਕਿਹਾ ਸਾਢੇ ਛੇ ਵਜੇ ਮੀਟਿੰਗ ਹੋਏਗੀ ਤੁਹਾਡੀ। ਸਾਨੂੰ ਉਹਨਾਂ ਨੇ ਸਾਢੇ ਨੌ ਵਜੇ ਜਾ ਕੇ ਮੀਟਿੰਗ ਦਿੱਤੀ। ਜਦੋਂ ਅਸੀਂ ਜਾ ਕੇ ਕਿਹਾ ਵੀ ਅਸੀਂ ਲੇਡੀਜ਼, ਅਸੀਂ ਰਾਤ ਨੂੰ ਕਿੱਥੇ ਜਾਵਾਂਗੇ, ਤੇ ਕਹਿੰਦਾ ਜਿਹੜੇ ਪਹਿਲਾਂ ਜਿਹੜੇ ਤਾਂ ਬੋਲਦੇ ਪਏ ਆ ਨਾ, ਉਹਨਾਂ ਨੂੰ ਕਹਿੰਦਾ ਸਭ ਤੋਂ ਬਾਅਦ ਚ ਸੱਦਣਾ।
ਹਰਜੋਤ ਬੈਂਸ।
ਹਰਜੋਤ ਸਿੰਘ ਬੈਂਸ ਸਾਨੂੰ ਸਾਹਮਣੇ ਦੀ ਮੂੰਹ ਤੇ ਕਹਿਣ ਲੱਗਾ ਕਿ ਅਸੀਂ ਅਸੀਂ ਤਾਂ ਧੀਆਂ ਭੈਣਾਂ ਨਹੀਂ ਹੈਗੀਆਂ ਜਿਹੜੇ ਸਾਨੂੰ ਉਹ ਇੰਨੇ ਉੱਚੀ ਬੋਲਣ ਲੱਗ ਗਏ ਸੀਗੇ। ਅਸੀਂ ਤਾਂ ਉਹਨਾਂ ਕੋਲੋਂ ਆਪਣਾ ਹੱਕ ਹੀ ਮੰਗਦੇ, ਜਿਹੜਾ ਜਾਇਜ਼ ਹੱਕ ਹੈ ਅਸੀਂ ਉਹ ਮੰਗਦੇ ਆ।
ਮਾਨ ਸਾਹਿਬ ਕਹਿੰਦਾ ਵੀ ਟੀਚਰ ਇੰਨੇ ਘੱਟ ਤਨਖਾਹ ਤੇ ਕੰਮ ਕਰ ਰਿਹਾ, ਮੈਨੂੰ ਰੋਣ ਆ ਰਿਹਾ ਹੈਗਾ। ਬੈਂਸ ਸਾਹਿਬ ਕਹਿੰਦੇ ਕਹਿੰਦੇ ਜਿੱਥੇ ਛੇ ਹਜ਼ਾਰ ਤੇ ਪਹਿਲਾਂ ਗੁਜ਼ਾਰਾ ਕਰਦੇ ਸੀ, ਹੁਣ ਕਿਹੜਾ ਮਰਦ ਹੋ, ਹੁਣ ਵੀ ਕਰ ਦੋ।
ਹੁਣ ਵੀ ਕਰੀ ਜਾਓ ਕਹਿੰਦਾ ਛੇ ਹਜ਼ਾਰ ਤੇ ਤੁਸੀਂ।
ਉਹਨਾਂ ਦੀ ਇਹ ਵਰਡਿੰਗ ਸੀ ਸਾਡੇ ਲਈ।
ਫਿਰ ਕੋਈ ਲਿਖ ਕੇ ਤਾਂ ਦਿਓ ਨਾ ਮੈਨੂੰ ਜਿਹੜਾ
ਸਰ, ਮੰਗ ਪੱਤਰ ਅਸੀਂ ਹਰ ਵਾਰੀ ਦੇ ਕੇ ਆਉਂਦੇ ਹਾਂ।
ਮਾਨ ਸਾਹਿਬ
ਤੱਕ ਬਣਾਈ ਸੀ। ਇਕੱਤੀ ਅਗਸਤ ਨੂੰ ਇਹ ਸਾਰੇ ਦਸ ਸਾਲ ਪੂਰੇ ਕਰਦੇ ਆ ਜਿਹੜੇ ਇੱਥੇ ਬੈਠੇ ਹੋਏ ਆ।
ਹੂੰ।
ਹੁਣ ਇਹ ਸਾਨੂੰ ਰੋਜ਼ ਲਾਰੇ ਲਾਉਂਦੇ ਆ ਵੀ ਤੁਹਾਨੂੰ ਪੰਦਰਾਂ ਦਿਨਾਂ ਬਾਅਦ ਆਰਡਰ ਦੇ ਦਾਂਗੇ, ਵੀਹ ਦਿਨਾਂ ਬਾਅਦ ਆਰਡਰ ਦੇ ਦਾਂਗੇ।
ਪਰ ਇਹ ਤਾਂ ਪੁਰਾਣੀ ਐਪਲੀਕੇਸ਼ਨ ਹੈ ਨਾ, ਮੈਨੂੰ ਨਵੀਂ ਦਿਓ।
ਇਹ- ਇਹ ਨੋਟੀਫਿਕੇਸ਼ਨ ਹੈ ਜੀ।
ਇਹ ਨੋਟੀਫਾਈ ਐਪਲੀਕੇਸ਼ਨ ਤਾਂ ਦਿਓ ਨਾ।
ਹਾਂਜੀ, ਐਪਲੀਕੇਸ਼ਨ ਲਿਖਦੇ ਆ ਸਰ ਤੁਹਾਡੇ ਨਾਂ ਤੇ।
ਹਾਂ।
ਡੀਸੀ ਸਾਹਿਬ ਕੋਈ ਨਹੀਂ ਆਇਆ।
ਸਰ ਅਸੀਂ ਗਏ ਸੀ ਜੀ, ਏਡੀਸੀ ਸਰ ਕੋਲੇ ਵੀ ਗਏ ਸੀ ਅਸੀਂ, ਡੀਸੀ ਸਾਹਿਬ ਕੋਲੇ ਵੀ ਗਏ ਸੀਗੇ ਛੱਬੀ ਤਰੀਕ ਨੂੰ, ਪਰ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ।
ਹਾਂ।
ਉਹਨਾਂ ਨੇ ਸਾਡੀ ਮੀਟਿੰਗ ਕਿਹਾ ਸੀਗਾ ਵੀ ਸਤਾਈ ਤਰੀਕ ਨੂੰ ਮੀਟਿੰਗ ਕਰਾ ਦਿੰਦੇ ਆ ਜੀ ਵੀ ਈਐਮ ਸਾਹਿਬ ਨਾਲ। ਸਰ ਉਹਨਾਂ ਹਾਂਜੀ, ਹਰ- ਸਰ ਹਰਜੋਤ ਸਿੰਘ ਬੈਂਸ ਨਾਲ, E M ਸਾਹਿਬ ਹਾਂਜੀ।
ਈਐਮ ਸਾਹਿਬ ਨਾਲ? ਮਿਨਿਸਟਰ ਨਾਲ। ਹਾਂ।
ਤੇ ਸਰ ਸਾਡੀ ਸਤਾਈ ਤਰੀਕ ਦੀ ਮੀਟਿੰਗ ਹੋਈ ਨਹੀਂ ਜੀ।
ਇਹ ਤਾਂ ਬਹੁਤ ਮੁਸ਼ਕਲ ਦੇ ਵਿੱਚ ਹੈਗੇ ਹੈ ਤੇ ਇਹਨਾਂ ਨੂੰ ਛੇ ਹਜ਼ਾਰ ਤਨਖਾਹ ਮਿਲਦੀ ਹੈ ਤੇ ਇਹ ਤਾਂ ਆਪਣੀ ਫੈਮਿਲੀ ਵੀ ਨਹੀਂ ਪਾਲ ਸਕਦੇ। ਇੱਕ ਜਿਹੜੀ ਬੀਬੀ ਖੰਭਿਆਂ ਤੇ ਚੜ੍ਹੀ ਹੈ ਟੈਂਕੀ ਤੇ, ਉਹਦੀ ਸ਼ਾਦੀ ਵੀ ਨਹੀਂ ਹੋਈ ਹੈਗੀ। ਲੋਕੀ ਕਹਿੰਦੇ ਆ ਕਿ ਇਹ ਛੇ ਹਜ਼ਾਰ ਵਾਲੀ ਬੀਬੀ ਦੇ ਨਾਲ ਕਾਹਦੀ ਸ਼ਾਦੀ ਹੋ ਸਕਦੀ ਹੈ? ਤੇ ਇਹ ਤਾਂ ਬਹੁਤ ਧੱਕਾ ਹੈ ਕਿ ਕਿੰਨੇ ਸਾਲਾਂ ਤੋਂ ਤੁਹਾਡੇ ਨਾਲ ਧੱਕਾ?
ਦੋ ਹਜ਼ਾਰ ਤਿੰਨ ਤੋਂ ਜੀ।
ਦੋ ਹਜ਼ਾਰ ਤਿੰਨ ਤੋਂ ਅੱਜ ਇੱਕੀ ਸਾਲ ਹੋ ਗਏ।
ਹਾਂਜੀ।
ਇੱਕੀ ਸਾਲ ਤੋਂ ਇਹ ਛੇ ਹਜ਼ਾਰ ਰੁਪਈਆ ਮਹੀਨੇ ਦੀ ਨੌਕਰੀ ਤੇ ਹੈ।
ਪਰ
ਸਰ, ਸਾਡੇ ਨਾਲ ਦੇ ਟੀਚਰ ਜੋ ਸੱਤਰ ਹਜ਼ਾਰ ਰੁਪਇਆ ਲੈ ਰਹੇ ਆ, ਉਨਾ ਹੀ ਕੰਮ ਅਸੀਂ ਕਰ ਰਹੇ ਹਾਂ ਸਰ। ਸਵੇਰੇ ਅੱਠ ਵਜੇ ਅਸੀਂ ਸਕੂਲ ਜਾਂਦੇ ਆ ਉਹਨਾਂ ਦੇ ਬਰਾਬਰ ਤੇ ਅਸੀਂ ਤਿੰਨ ਵਜੇ ਸਕੂਲ ਵਾਪਸ ਆਉਂਦੇ ਆ ਜਦੋਂ ਉਹ ਟੀਚਰ ਆਉਂਦੇ ਆ। ਅਸੀਂ ਉਹਨਾਂ ਤੋਂ ਵੱਧ ਕੇ ਕੰਮ ਕਰਦੇ ਆ, ਪਰ ਉਹਨਾਂ ਦੀ ਅੱਜ ਨੱਬੇ ਹਜ਼ਾਰ ਸੱਤਰ ਹਜ਼ਾਰ ਤਨਖਾਹ, ਪਰ ਅਸੀਂ ਛੇ ਹਜ਼ਾਰ ਲੈ ਰਹੇ ਆ, ਸਾਨੂੰ ਉਹ ਵੀ ਨਹੀਂ ਪੂਰਾ ਦੇ ਰਹੇ ਜੀ।
ਇਹ ਇਹ ਬਹੁਤ ਬਹੁਤ ਮੁਸ਼ਕਲ ਹੈ ਜੀ ਇਹਨਾਂ ਦੇ ਲਈ। ਤੇ ਤੇ ਮੈਂ ਸੈਕਟਰੀ ਐਜੂਕੇਸ਼ਨ ਜਿਹੜਾ ਹੈਗਾ, ਆਈਏਐਸ ਦੇ ਹੈਗੇ ਆ, ਉਹਨਾਂ ਕੋਲੇ ਇਹਨਾਂ ਦੀ ਦਰਖਾਸਤ ਭੇਜਦਾ ਕਿ ਇਹ ਇਹਨਾਂ ਦਾ ਇੱਕਦਮ ਕੀਤਾ ਜਾਵੇ, ਕਿਉਂ ਕਰਕੇ ਜਿਹੜਾ ਸੰਵਿਧਾਨ ਹੈ ਉਹਦੇ ਮੁਤਾਬਕ ਆਰਟੀਕਲ ਚੌਦਾਂ ਦੇ ਕਾਨੂੰਨ ਦੇ ਅੱਗੇ ਸਭ ਬਰਾਬਰ ਨੇ। ਜੇ ਇਹਨਾਂ ਦੇ ਨਾਲ ਦੇ ਬੰਦਿਆਂ ਦੇ, ਬੀਬੀਆਂ ਦੇ ਤਨਖਾਹਾਂ ਵੱਧ ਗਈਆਂ, ਫਿਰ ਆਰਟੀਕਲ ਚੌਦਾਂ ਦੇ ਮੁਤਾਬਕ ਇਹਨਾਂ ਦੀਆਂ ਵੀ ਵਧਣੀਆਂ ਚਾਹੀਦੀਆਂ। ਸੋ ਇਹ ਸੰਵਿਧਾਨਕ ਚੀਜ਼ ਹੈ। ਤੇ ਤੁਸੀਂ ਕੋਈ ਵਕੀਲ ਕੋਲੇ ਅੱਜ ਤੱਕ ਨਹੀਂ ਗਏ?
ਨਹੀਂ ਜੀ, ਵਕੀਲ ਤੱਕ ਨਹੀਂ ਗਏ ਅਸੀਂ, ਕੇ ਕੇ ਯਾਦਵ ਸਾਹਿਬ ਕੋਲ ਵੀ ਜੀ।
ਸਰ, ਸਾਡੇ ਕੋਲ ਇੰਨੀ ਕੁਛ ਹੈ ਹੀ ਨਹੀਂ ਗੀ, ਪੇਮੈਂਟ ਹੀ ਨਹੀਂ, ਅਸੀਂ ਵਕੀਲਾਂ ਨੂੰ ਕੀ ਦੇਵਾਂਗੇ ਸਰ?
ਹਾਂਜੀ।
ਸਾਡੇ ਅਸੀਂ ਛੇ ਹਜ਼ਾਰ ਆਪ ਗੁਜ਼ਾਰਾ ਕਰਦੇ ਹਾਂ, ਵਕੀਲਾਂ ਨੂੰ ਕੀ ਦੇਵਾਂਗੇ?
ਨਾ
ਵਕੀਲ ਵੀ ਤਾਂ ਸਾਡੇ ਤੋਂ ਪੈਸੇ ਹੀ ਮੰਗਣਗੇ ਜੀ।
ਨਾ ਨਾ ਕਈ ਤਾਂ ਚੰਗੇ ਹੁੰਦੇ ਆ।
ਅਸੀਂ ਸਰ ਕੋਈ ਨਹੀਂ ਸਰ, ਪੈਸੇ ਤੋਂ ਬਿਨਾਂ ਕੋਈ ਨਹੀਂ ਕੰਮ ਕਰਦਾ ਜੀ।
I'm at the tank over here where these uh, lady teachers have climbed the tank, you know, and uh, they want justice. I mean to say, if the other people have got their pays uh, increased, then I think uh, they should equally be given the same opportunity. Uh, Will you come and see them and talk to them? No, it should be. No, it should be because their colleagues have got that uh, extra amount of uh, pay and money. Article fourteen, Article fourteen says everyone is equal before the law. And then I think you should, uh, you, you, then you forcefully put the case up. You can't see these ladies up in the uh, tower. It's a shameless thing for us, uh, for me as an M P and you as an administrator to see these. Uh, and will you s- ask the doctors to come and check them up? Uh, uh, and see if you can sort of uh, send some biscuits and bread for them and uh, uh, sort of uh, do something for them. And send the doctors to examine them, and uh, then I think the deputy commissioner and you can write to the education secretary also separately instead of just uh, waiting for the minister to take the decision. And uh, ਹੈ ਨਾ, we'd be more understanding than the minister.
ਹਾਂ, ਪਲੀਜ਼। ਹਾਂ, ਸਿਵਲ ਸਰਜਨ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਮੈਂ ਸਭ ਫਤਿਹ। ਮੈਂ ਨਾ ਆ ਜਿਹੜੀਆਂ ਬੀਬੀਆਂ ਮਾਸਟਰ ਟੈਂਕੀ ਤੇ ਚੜ੍ਹੀਆਂ ਨਾ, ਉਹਨਾਂ ਨੂੰ ਦੇਖਣ ਆਇਆ ਤੇ and their health is deteriorating very fast. Hmm? Could you please send some doctors to examine them? If uh, need be, they should be given some injections or something like that. And uh, and just some warm, some warm clothes also, a blanket or something like that. ਇਹ ਕਿਹੜੀ ਜਗ੍ਹਾ ਹੈਗੀ ਹੈ ਜੀ?
ਇਹ ਵਿਜੀਲੈਂਸ ਦਫ਼ਤਰ ਦੇ ਨਾਲ ਹੈ, ਵਿਜੀਲੈਂਸ ਦਾ।
Near the vigilance office, doctor ਸਾਹਿਬ। ਹਾਂ, ਭੇਜੋ ਦੋ ਕੁ ਕੰਬਲ ਵੀ ਭੇਜ ਦਿਓ ਇਹਨਾਂ ਨੂੰ, ਦੇਖੋ ਜੇ ਇਹਨਾਂ ਦੀ ਹੈਲਥ ਠੀਕ ਹੈ, ਨਹੀਂ ਹੈ ਜਰਾ। ਹਾਂ, ਚੰਗਾ। ਹਮ।
ਦੱਸਦੇ ਕਿ ਦੋ ਹਜ਼ਾਰ ਸੋਲਾਂ ਤੋਂ ਪੰਜਾਬ ਪੁਲਿਸ ਵਿੱਚ ਭਰਤੀ ਹੋਣ ਲਈ ਕੁਝ ਜਿਹੜੇ ਨੌਜਵਾਨ ਨੇ ਉਹ ਇੱਥੇ ਨੇ ਤੇ ਕੱਚੇ ਅਧਿਆਪਕ ਈਟੀ ਟੈਟ ਪਾਸ ਉਹ ਵੀ ਬੈਠੇ ਨੇ ਔਰ ਉਹਨਾਂ ਦੇ ਜਿਹੜੇ ਦੁੱਖ ਸੁਣਨ ਦੇ ਲਈ ਉੱਥੇ ਸਿਮਰਜੀਤ ਮਾਨ ਪਹੁੰਚੇ ਨੇ ਤੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਇਹਨਾਂ ਦੇ ਵੱਲੋਂ ਜਿਹੜੀਆਂ ਮੰਗਾਂ ਨੇ ਮੰਨੀਆਂ ਮੰਨ ਲਈਆਂ ਜਾਣ, ਕਿਉਂਕਿ ਤੁਸੀਂ ਵਾਅਦੇ ਕੀਤੇ ਸੀ ਔਰ ਇਹਨਾਂ ਹੀ ਟੈਂਕੀਆਂ ਤੇ ਚੜ੍ਹ ਕੇ ਕੇਜਰੀਵਾਲ ਨੇ ਕਿਹਾ ਸੀ ਕਿ ਅਸੀਂ ਤੁਹਾਡੀਆਂ ਗੱਲਾਂ ਮੰਨਾਂਗੇ, ਪਰ ਹੁਣ ਸਰਕਾਰ ਕਿਉਂ ਨਹੀਂ ਮੰਨ ਰਹੀ? ਜਿਸ ਤੋਂ ਬਾਅਦ ਸਿਮਰਜੀਤ ਮਾਨ ਨੇ ਪੰਜਾਬ ਦੀ ਸਰਕਾਰ ਨੂੰ ਕਿਹਾ ਕਿ ਜਿਹੜੇ ਵਾਅਦੇ ਕੀਤੇ ਹੋਏ ਨੇ ਉਹ ਪੂਰੇ ਕਰੋ।